ਜਿੱਥੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਗਿਆ, ਪਰ ਉੱਥੇ ਹੀ ਗਣਤੰਤਰ ਦਿਵਸ ਸਮਾਰੋਹ ਦੇ ਵਿੱਚ ਹੰਗਾਮਾ ਹੋ ਗਿਆ। ਤਸਵੀਰਾਂ ਬਠਿੰਡਾ ਦੀ ਮੋੜ ਮੰਡੀ ਤੋਂ ਸਾਹਮਣੇ ਆਈਆਂ। ਦੱਸਦੀ ਹੈ ਕਿ ਬਠਿੰਡਾ ਦੀ ਮੋੜ ਮੰਡੀ ਦੇ ਵਿੱਚ ਗਣਤੰਤਰ ਦਿਵਸ ਸਮਾਰੋਹ ਦੌਰਾਨ ਕੁਰਸੀਆਂ ਨੂੰ ਲੈ ਕੇ ਮਾਮਲਾ ਭਖ ਗਿਆ। ਆਪ ਦੇ ਵਿਧਾਇਕ ਸੁਖਵੀਰ ਸਿੰਘ ਮੈਸਰਖਾਨਾ ਤੇ ਨਗਰ ਕੌਂਸਲ ਦੇ ਚੇਅਰਮੈਨ ਕਰਨੈਲ ਸਿੰਘ ਵਿਚਾਲੇ ਸਟੇਜ ਤੇ ਕਹਾ ਸੁਣੀ ਹੋ ਗਈ। ਇਸ ਦੌਰਾਨ ਗੁੱਸੇ ਦੇ ਵਿੱਚ ਕਰਨੈਲ ਸਿੰਘ ਨੇ ਇਲਜ਼ਾਮ ਲਗਾਇਆ ਕਿ ਵਿਧਾਇਕ ਨੇ ਜਿਹੜਾ ਕਿ ਉਸ ਤੋਂ ਤੀਹ ਲੱਖ ਰੁਪਏ ਲਏ ਸਨ। ਆਓ ਦੇਖਦੇ ਹਾਂ ਵੀਡੀਓ।
ਇਹ ਵਿਕਾਊ ਐਮਐਲਏ ਤੀਹ ਲੱਖ ਚ ਵਿਕਿਆ, ਤੀਹ ਲੱਖ ਚ। ਉਹ ਲਿਆ ਬੋਰਡ ਤੀਹ ਲੱਖ ਰੁਪਏ ਮੇਰਾ ਖਰਚਾ ਯਾਰ। ਉਹ ਤੂੰ ਤੀਹ ਲੱਖ ਚ ਵਿਕਿਆ, ਰਿਕਾਰਡ ਕਰ ਲਓ ਜਿਹਨੇ ਕਰਨਾ ਹੈ। ਐਸਡੀਐਮ ਡਾਕਟਰ ਮਾਨ ਵੱਲੋਂ ਵਿਕਾਊ ਐਮਐਲਏ ਵਿਕਾਊ। ਖਰਚਾ ਹੁਣ ਗਿਆ, ਮੰਨ ਲਓ ਹੁਣ ਖੜ ਜਾਓ। ਮੈਂ ਜਿਹੜਾ ਮੈਨੂੰ ਲੱਡੂ ਕਹਿੰਦੇ ਆ ਨਾ, ਲੱਡੂ ਦਾ ਤੀਹ ਲੱਖ ਦੀ ਖਰੀਦ ਐਮਐਲਏ। ਬੈਠੋ, ਚਲੋ ਬੈਠੋ। ਓਏ ਤੀਹ ਲੱਖ ਦੀ ਖਰੀਦਿਆ ਓਏ, ਬੈਠੋ ਇੱਥੇ। ਓਏ ਐਮਐਲਏ ਤੁਹਾਡਾ ਤੀਹ ਲੱਖ ਦੀ ਖਰੀਦਿਆ ਕਰਨੈਲ ਪ੍ਰਧਾਨ ਨੇ। ਚਲੋ ਬੈਠੋ।
ਖੈਰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਗਈ ਹੈ ਅਤੇ ਵਿਵਾਦ ਭਖਦਾ ਦੇਖ ਵਿੱਚ ਪੁਲਿਸ ਨੇ ਐਂਟਰੀ ਕੀਤੀ ਤੇ ਮਾਮਲੇ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਤੱਕ ਇਹ ਵੀਡੀਓ ਕੈਮਰੇ 'ਚ ਰਿਕਾਰਡ ਹੋ ਗਈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।